ਪਾਣੀ ਕੱਲ ਮੱਸਿਆ ਕਰਕੇ ਨਹਾਤਾ ਨੀ ਗਿਆ ਨਹਾਉਣਾ।
ਇੱਥੇ ਵਿਛਾ ਲੈਣੀ ਸੀ ਸੇਬਿਆਂ ਦੀ ਬੋਰੀ ਜੀ।
ਤੇਲ ਝੱਸਣਾ ਹਟ ਗਈ ਇਹ
ਬਾਲ ਨਾ ਮੇਰੇ ਬਾਲ ਹੀ ਰੁੱਖੇ ਹੋਏ ਪਏ ਆ ਅੱਜ। ਹੁਣ ਮੈਂ ਕਿਹਾ ਮੈਂ ਸਵਾਰ ਕੇ ਲਾਉਂਗੀ।
ਜਲਦੀ ਤੇ ਮਾੜੀ ਮੋਟੀ ਧੁੱਪ ਨਿਕਲੇ ਬਹਿਣ ਲੱਗਣੀ ਫੇਰ ਹੀ ਆ।
ਹੁਣ ਤਾਂ ਹਟ ਜੇ ਤਾਂ ਚੰਗਾ।
ਹੋਰ ਮੈਂ ਨਹਾਤੀ ਨੀ
ਬਸ ਬਥੇਰਾ ਪਾ ਲਿਆ।
ਉਦੋਂ ਦੀ ਨਹਾਤੀ ਆ ਜਿੱਦੇ ਕਰਨ ਨਹਾਤਾ ਕੇਸੀ।
ਰਾਤ ਦਾ ਲੱਗਾ ਹੀ ਪਿਆ।
ਜਿੱਦਾਂ ਦਾ ਕਰਨ ਕੇਸੀ ਨਹਾਤਾ।
ਲਓ ਜੀ।
ਮੈਂ ਨਾ ਮਾਰਨ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਮਾਰਨਿੰਗ ਦਾ, ਰੱਬ ਲੱਗਾ ਰਾਤ ਦਾ, ਹੁਣ ਮਾੜਾ ਜਿਹਾ ਹਟਿਆ ਵਾ, ਮੀਂਹ ਪਈ ਜਾਂਦਾ ਕਾਫੀ ਜ਼ਿਆਦੇ। ਤੇ ਤੁਸੀਂ ਵੀ ਦੱਸਿਓ ਕਿਹੜੇ ਕਿਹੜੇ ਏਰੀਏ 'ਚ ਮੀਂਹ ਰਾਤ ਤੋਂ ਪੈ ਰਿਹਾ। ਹੁਣ ਆਪਾਂ ਬਣਾਉਣ ਲੱਗੇ ਆ ਸਬਜ਼ੀ, ਗੋਭੀ ਦੀ ਸਬਜ਼ੀ ਬਣਾਵਾਂਗੇ। ਬੀਬੀ ਨੇ ਚੀਰ ਚੂਰ ਕੇ ਰੱਖ ਲਈ ਸੀਗੀ ਤੇ ਮੈਂ ਕਿਹਾ ਫੇਰ ਹੀ ਹੋਊ ਕਿਸੇ ਹੋਰ ਕੰਮ ਲਈ। ਇੱਕ ਅੱਜ ਜਾਣਾ ਹੈਗਾ ਮਰਗ ਦੇ ਭੋਗ ਤੇ, ਜਿੱਦੇ ਸੰਸਕਾਰ ਸੀ ਉਹਦੇ ਵੀ ਕਣੀਆਂ ਪੈਂਦੀਆਂ ਸੀਗੀਆਂ, ਬੱਦਲ ਬੌਲੀ ਜੀ ਸੀ, ਉਵੇਂ ਜਾ ਕੇ ਆਈ, ਉਦੋਂ ਮੁੜ ਕੇ ਸਗੋਂ ਉਹਨਾਂ ਦੇ ਘਰ ਤੱਕ ਨਹੀਂ ਪਹੁੰਚਿਆ ਗਿਆ। ਬਸ ਕੰਮ ਧੰਦੇ ਹੀ ਇਹੀ ਜਿਹੇ।
ਮੈਂ ਗੁਰਦੁਆਰੇ ਪੜਨਾ।
ਅੱਜ ਗੁਰਦੁਆਰੇ ਭੋਗ, ਹਾਂ, ਤੇ ਅੱਜ ਗੁਰਦੁਆਰਾ ਸਾਹਿਬ ਭੋਗ ਤੇ ਜਾਵਾਂਗੇ।
ਲੈ ਗਏ ਬਾਬੇ ਨੂੰ।
ਟਾਈਮ ਵੀ ਕਾਫੀ ਹੋ ਗਿਆ, ਬਸ ਮੈਂ ਸਬਜ਼ੀ ਬਣਾ ਕੇ। ਤੇ ਕੱਲ ਬਲੌਗ ਬਣਾਇਆ ਨਹੀਂ, ਕੱਲ ਮੈਨੂੰ ਬੁਖਾਰ ਸੀ ਕਾਫੀ ਜ਼ਿਆਦਾ, ਸਾਰਾ ਦਿਨ ਨਹੀਂ ਮੈਂ ਉੱਠੀ, ਬਸ ਕੰਮ ਤਾਂ ਕੀਤਾ ਜਾਣੀ ਮਤਲਬ ਉਵੇਂ, ਤੇ ਬਲੌਗ ਨਹੀਂ ਬਣਿਆ। ਅੱਜ ਨਾ ਕੱਪੜੇ ਧੋਤੇ। ਉਸ ਗੱਲ ਵਾਂਗੂ ਬੁੜੀਆਂ ਨੂੰ ਤਾਂ ਐ ਹੁੰਦਾ ਜੇ ਮੱਝ ਨਾ ਮਿਲੇ ਤਾਂ ਤਾਂ ਵੀ ਕੰਮ ਅਧੂਰਾ ਹੈ ਨਾ, ਜੇ ਦੁੱਧ ਨਾ ਜੰਮੇ ਤਾਂ ਵੀ ਕੰਮ ਅਧੂਰਾ। ਅੱਜ ਕੱਪੜੇ ਨਹੀਂ ਧੋਤੇ, ਮੈਨੂੰ ਐ ਲੱਗਦਾ ਵੀ ਮੈਂ ਸਵੇਰ ਦੀ ਵਿਹਲੀ ਆ, ਕੋਈ ਕੰਮ ਨਹੀਂ ਕੀਤਾ। ਹੁਣ ਸਬਜ਼ੀ ਬਣਾਉਂਦੇ ਆ ਤੇ ਕਰਦੇ ਆ ਰੋਟੀ ਪਾਣੀ ਦਾ ਕੰਮ ਧੰਦੇ। ਤੇ ਚਲੋ ਕੋਈ ਨਹੀਂ, ਜੇ ਹਟ ਗਿਆ, ਉੱਚਾ ਜਿਹਾ ਹੋ ਗਿਆ, ਨਿਕਲੀ ਮਾੜੀ ਜੀ ਧੁੱਪ, ਤੇ ਸ਼ਾਮ ਵਾਲੇ ਟਾਈਮ ਪਾ ਕੇ ਮਸ਼ੀਨ 'ਚ ਕੱਪੜੇ ਘੁਮਾਉਣੇ ਆ, ਸ਼ਾਮ ਵਾਲੇ ਟਾਈਮ ਧੋ ਦਾਂਗੇ। ਹਜੇ ਤਾਂ ਕੱਲ੍ਹ ਵਾਲੇ ਨਹੀਂ ਸੁੱਕੇ, ਉਹੀ ਤਾਰਾਂ ਤੇ ਪਏ ਆ। ਤੇ ਆਪਾਂ ਕਰ ਲਈਏ ਵੀਡੀਓ ਸ਼ੁਰੂ ਕਰ ਲਈਏ ਤੇ ਕਰਦੇ ਰਵਾਂਗੇ ਤੁਹਾਡੇ ਨਾਲ ਪੂਰੇ ਦਿਨ ਦੀਆਂ ਗੱਲਾਂ ਬਾਤਾਂ, ਵੀਡੀਓ ਦੇ ਨਾਲ ਬਣੇ ਰਹੋ। ਚਲੋ ਜੀ, ਸਬਜ਼ੀ ਬਣਾ ਲਈਏ ਆਪਾਂ। ਚੱਲ ਬਈ, ਇੱਕ ਆ ਹੈਗਾ ਡੱਬੂ, ਦੂਜਾ ਹੈਗਾ ਕਾਜੂ ਤੇ ਉਹ ਹੈਗੀ ਆ ਨੂਰੀ। ਆ ਡੱਫੜ ਜੀ ਦਾ ਕੀ ਨਾਂ ਰੱਖ ਗਏ ਹੈ? ਵੇਖਿਆ ਕਿਵੇਂ ਖੇਡੀ ਜਾਂਦੇ ਆ ਦੋਨੇ, ਦੁੱਧ ਨੂੰ ਚੁੰਬੜੇ ਪਏ ਆ। ਕਾਜੂ, ਕਾਜੂ ਕਾਜੂ ਤਾਂ ਇੱਧਰ ਆ।
ਆ ਇਹਨੂੰ ਵੀ, ਇਹਨੂੰ ਮੇਰੀ ਆਵਾਜ਼ ਦੀ ਪਛਾਣ ਆ ਵੀ ਇਹ। ਉਹ ਦੇਖਿਓ ਲੜਦੇ ਦੋਨੇ। ਵੰਡ ਲਓ, ਵੰਡ ਲਓ, ਕੀ ਵੰਡਣਾ ਤੁਸੀਂ ਦੋਨਾਂ ਭੈਣ ਭਰਾਵਾਂ ਨੇ? ਕਾਜੂ, ਗੰਦਾ ਬੱਚਾ ਨਹੀਂ ਬਣਨਾ, ਦੀਦੀ ਉਹ ਛੋਟੀ ਹੈ ਤੇਰੇ ਨਾਲੋਂ, ਨਹੀਂ ਲੜਨਾ। ਦੇਖ, ਚੱਕ ਲਾ।
ਘੰਟੇ ਦਾ ਫਰਕ ਆ।
ਉਹ ਦੇਤੀ ਹਰ ਕਰਨ, ਉਹ ਦੇਤੀ ਹੁਣ।
ਚਿੱਟੀ ਵੇਖ ਉਹੀ ਆ।
ਕਿਹੜੀ ਆ?
ਉਹ ਚੱਕ ਕੇ ਵੇਖੀ।
ਉਹ ਆ ਛੋਟੀ ਆ।
ਹਾਂ, ਉਹ ਚੱਕ ਕੇ ਵੇਖੀ ਨਾਲ ਕਿੰਨੀ ਛੋਟੀ।
ਹਾਂ, ਉਹੀ ਆ। ਹੂੰ ਹਾਂ, ਉਹ ਨੂਰੀ ਨਾਲ ਦੀ ਆ, ਹੈ ਨਾ? ਉਹਦੀਆਂ ਲੱਤਾਂ ਲੰਬੀਆਂ ਵੇਖੀ, ਤਾਂ ਨੂੰ ਉਚਾਈ ਚ ਹੈ ਨਾ? ਹਾਂ।
ਮੈਂ ਤਾਂ ਤੇਰੀ ਮੈਂ ਕੰਮ ਨਹੀਂ। ਉਹਦਾ ਮੈਨੂੰ ਆਉਂਦਾ, ਉਹਦਾ ਮੈਂ ਕੀਤਾ ਸੀਗਾ। ਡਰਾਈ ਫਰੂਟ ਉਹ ਕਰਦੇ ਨੇ। ਵਧੀਆ ਨਹੀਂ ਖਾਦਾ ਕੁਛ।
ਆਪਾਂ ਲੱਗੇ ਆ ਪਕਾਉਣ ਪਕੌੜੇ।
ਹੋ ਗਿਆ ਸ਼ੁਰੂ।
ਮੀਂਹ ਵੀ ਹਟ ਗਿਆ ਤੇ ਉੱਚਾ ਜਿਹਾ ਹੋ ਗਿਆ। ਆ ਬਣਾ ਲਈ ਆਪਾਂ ਸਮੱਗਰੀ, ਪਿਆਜ਼ ਤੇ ਇੱਧਰ ਭਿਉਂਤਾ।
ਜੂਠੀ ਛੱਡ ਨਾਲ।
ਹਾਏ ਰਾਣੀ, ਮੱਖੀਆਂ ਡਿੱਗ ਪਈਆਂ ਤੇ ਢੱਕਣ ਦੇਣਾ ਸੀ ਗੁੜ ਚ।
ਕਾਹਦੇ ਚ? ਪਲੇਟ ਦੇ ਦੇ, ਪਲੇਟ ਲਿਆ ਕੇ।
ਕਵਰਪੀ ਤਾਂ ਡੰਡੀ ਵਾਲੇ ਦੀ ਪਲੇਟ ਜੀ ਫੜਾਈ।
ਲਿਆ ਫੜਾਈ ਦੇ ਪਲੇਟ। ਮੈਂ ਖਿਆਲ ਖਾਨਾ ਤਾਂ ਤੈਨੂੰ ਪਤਾ ਹੀ ਆ, ਗਰਮ ਪਾਣੀ ਚ ਭਿਉਂ ਲਾ ਤੇ ਇਹਨੂੰ ਮੁੜ ਕੇ ਪਾਉਣਾ। ਨਿੱਕਾ ਕਰ ਲੈਂਦੀ ਗੁੜ ਭੂਰਾ।
ਹਾਂ।
ਉੱਤੇ ਧਰ ਦੇ। ਨਾਲੇ ਬਣਾਵਾਂਗੇ ਆਪਾਂ ਗੁਲਗੁਲੇ। ਆ ਗੁੜ ਭਿਉਂਤਾ ਚਾਰ ਕੁ ਪੀਸ ਹੋਰ ਲੈ।
ਅੱਛਾ, ਗੁਲਗੁਲੇ।
ਵੀਰ ਜੀ, ਧਨੀਆ ਫੜਾ ਮੈਨੂੰ।
ਦੇਖੋ।
ਹਜੇ ਮੇਰੇ ਕੱਪੜੇ ਪਏ ਆ ਕੋਠੇ ਤੇ। ਹੋ ਜਾਵੇ ਰੱਬਾ ਉੱਚਾ ਜਿਹਾ।
ਉਹਦਾ ਧੁੱਪ ਨਿਕਲਿਆ ਹੀ ਬਸ।
ਕੇਪੀ ਕਰਨ ਆਵਾਜ਼ ਮਾਰਦੇ ਉਹਨੂੰ ਕਿ ਚਾਹ ਪੀ ਲੈ।
ਪਤਾ ਨਹੀਂ ਕਿੱਥੇ ਆ।
ਹਰ ਕਰਨਾ ਕਮਰੇ 'ਚ ਬੈਠਾ, ਧਨਵਿੰਦਰ ਤਾਂ ਨਹਾਈ ਜਾਂਦੀ ਆ।
ਨਾ ਤਾਂ ਨੀਂਦਰ ਨੂੰ ਕਹਿ ਦੇ। ਅੱਛਾ।
ਹਾਂ,
ਆ ਮੈਨੂੰ ਤਾਂ ਦੋ ਤਿੰਨ ਦਿਖੇ ਹੈਗੇ ਖੁੱਲਾ ਖੁੱਲਾ।
ਚਾਹ ਲੈ ਕੇ ਨਹੀਂ ਆਉਣੀ? ਇੱਥੇ ਆ ਜਾ,
ਆ ਇੱਥੇ ਆ।
ਆ ਜਾਓ, ਆ ਜਾਓ ਪੁੱਤ, ਮੈਂ ਹਿਸਾਬ ਦੀ ਬਣਾਈ ਫਿਰ ਤੇਰੇ ਤੇਰੇ ਪਾਪੇ ਆਏ ਤੇ ਫੇਰ ਬਣ ਜੂਗੀ।
ਆ ਜਾ ਕਰਾਂ।
ਓਹੋ, ਭੈਣ ਦੇ ਮੂਵੀ ਲਾ ਕੇ ਹੋਇਆ ਗੜਾਕਾ ਜਿਹਾ ਪੈ ਗਿਆ ਪਿਆ।
ਹਾਂ, ਤੂੰ ਚਾਹ ਪੀ ਕੇ ਪਕੌੜੇ ਪਕਾਉਣੇ ਪਹਿਲਾਂ ਪੀ ਲੈ।
ਹਾਂ,
ਗੜਾਕਾ ਜਿਹਾ ਪੈ ਗਿਆ ਲੱਕ ਲੱਕ ਦਾ।
ਬਸ ਮੈਂ ਆਹ ਚੀਰ ਚੂਰ ਕੇ ਅੱਗ ਮਚਾਵਾਂ।
ਉੱਤੋਂ ਲੀੜੇ ਲਾਉਣ ਗਿਆ ਸੀ।
ਹੈਂ?
ਕੀ ਪਤਾ ਸੈੱਟ ਹੀ ਹੋਵੇ। ਹੂੰ।
ਉੱਤੋਂ ਲੀੜੇ ਨਹੀਂ ਲਾਉਣ ਗਿਆ ਸੀ, ਉਹ ਜਿੱਥੇ ਭਾਏ ਚੜਦੇ ਡਰਮ ਜਿਹੇ ਲੱਗੇ।
ਕਿਆ ਉੱਤੋਂ ਕਿੱਥੇ ਤੂੰ ਕੱਪੜੇ ਲਾ ਲਿਆ ਤਾਂ ਤਾਰ ਤੋਂ?
ਆਪਦੇ ਲਾ ਕੇ ਲਿਆ ਪਾਏ ਨਾ ਕੇ।
ਅੱਛਾ, ਨਹਾ ਲਿਆ ਤੂੰ
ਤੇ ਹੋਰ ਮੈਂ ਲਿਬੜਿਆ ਪਿਆ ਸੀ ਅਗਰ ਥਣਾ ਦੇ ਟੂਪਾ ਚੜਾਈ ਚੜਾ ਚੜਾ ਕੇ ਤੇ ਯਾਰ ਗਏ ਨਹੀਂ।
ਤੇ ਵੇਲਾ ਤੂੰ ਮੈਨੂੰ ਕਿਹਾ ਸੀ ਨਾ ਵੀ ਮੈਂ ਬਾਬਿਆਂ ਦੇ ਸਰੂਪ ਕਰੂੰਗਾ ਨਹਾ ਕੇ ਸਾਫ਼।
ਓਏ ਚੜਾ ਕੇ ਤਾਂ ਗਏ ਨਹੀਂ ਯਾਰ।
ਕੀ?
ਕੀ
ਤੂੰ ਪੁੱਛ ਕੇ ਉਹਨਾਂ ਨੇ ਟੀਕੇ ਲਾਏ ਆ ਮੈਨੂੰ, ਕਹਿੰਦੇ ਯਾਰ ਤੂੰ ਗਾਂ ਫੜ ਕੇ ਰੱਖ, ਟੀਕਾ ਲਾਉਣਾ। ਟੂਪਾ ਕਿਹੜੇ ਸਮੇਂ ਚੜਾ ਤੂੰ ਉਹਨਾਂ ਨਾਲ ਟੂਪਾ ਤੂੰ ਕਿੰਨਾ ਥਣਾ ਚੜਾਈ ਦੀਆਂ।
ਕਈ ਵੀ ਟੂਪਾਂ ਨੂੰ ਤਾਂ ਮਿੰਟ ਹੀ ਇੱਕ ਲੱਗਦਾ
ਉਹ ਫਿਰ ਟੂਪਾ ਦੇਖਦੇ ਨਹੀਂ ਹੁੰਦਾ ਉਹ।
ਨਾ।
ਉਹ ਹਾਂ, ਉਹ ਥਣਾਂ ਦੇ ਵਿੱਚ ਐ ਚੜਾ ਦਿੰਦੇ ਤਾਂ।
ਦੋ ਸਿੰਘ। ਅੱਛਾ, ਵਿੱਚ ਚੜਾਈਆਂ, ਫੇਰ ਠੀਕ ਆ।
ਆ ਜਿਹੜੀ ਮੱਲੀਆਂ ਨੇ ਲਿਆਂਦੀ ਉਹਦੇ ਕੀ ਹੋਇਆ?
ਆਹੋ, ਮੁੰਡੇ ਆਏ ਸੀ ਉਹ ਦੁੱਧ ਵਧਾਉਣ ਵਾਸਤੇ।
ਨਹੀਂ ਨਹੀਂ, ਉਹ ਥਣ ਦੇ, ਹਾਂ।
ਥਣ ਖਾਲੀ ਕੀਤੇ ਆ ਪਿਛਲੇ ਪਿਛਲੇ ਥਣ ਖਾਲੀ ਕਰਕੇ ਦਿੱਤੇ ਉਹਨੂੰ।
ਇਹਦਾ ਤਾਂ ਲੇਵਾ ਵੀ ਆਂਡਾ ਜਿਹਾ ਹੋ ਗਿਆ ਹੈ ਨਾ।
ਆ ਪਾਣੀ ਨੰਗਾ ਏ।
ਕਾਹ ਤੋਂ ਹੈ ਵੀਰ ਜੀ?
ਚਾਚਾ ਕਹਿੰਦਾ ਬੱਲੇ ਬੱਲੇ ਵਾਲਾ ਹੈ ਹੀ ਇਹੋ ਜਿਹੇ।
ਵੇ ਜਾਓਗੇ।
ਐਵੇਂ ਨਾ ਨਾ ਬਦਨਾਮ ਕਰਿਆ ਕਰੋ। ਆ ਮੱਲਗਾਣੇ ਵਾਲਿਆਂ ਦੀ ਤਾਂ ਤੁਸੀਂ ਰੀਸ ਹੀ ਕਰ ਲਓ। ਆ ਮੱਲਗਾਣੇ ਵਾਲੇ ਤੇ ਮੱਲਗਾਣੇ ਵਾਲੇ ਬਾਲੇ ਕਿਤੇ
ਕਹਿੰਦਾ ਯਾਰ ਕਹਿੰਦਾ ਯਾਰ ਜਿਹੜੀ ਬੱਲੇ ਵਾਲੇ ਦੀ ਮਿੱਟੀ ਫੜਦੀ ਆ।
ਲਾ।
ਉਹ ਕਹਿੰਦਾ
ਉਹ ਕੁਛ ਕਹੀ ਜਾਵੇ ਪੁੱਤ, ਤੇਰਾ ਨਹੀਂ ਹੱਕ ਕਹਿ।
ਯਾਰ ਆਪਾਂ ਤਾਂ ਹੱਸਦੇ ਨਹੀਂ ਕਹਿੰਦਾ, ਆਪਾਂ ਆਪਦੇ ਘਰੇ ਗੱਲ ਕਹਿੰਦੇ ਆ, ਚਾਚੀ ਨੂੰ ਕਹਿੰਦੇ ਆ, ਆਪਾਂ ਕਿਹੜਾ ਬਗਾਨੇ ਘਰੇ ਜਾ ਕਹਿੰਦੇ ਆ ਕਿਸੇ ਨੂੰ।
ਹਾਂ, ਉਹਦੇ ਤਾਂ ਸਹੁਰੇ ਐ ਆ, ਥੋੜਾ ਸੋ ਕੁਛ ਕਹਿੰਦਾ ਉਹਨਾਂ ਨੂੰ। ਅਹ ਉਹਦੇ ਇਹਨਾਂ ਦੇ ਤਾਂ ਸਹੁਰੇ ਲੈ, ਕੋਈ ਨਹੀਂ, ਬਥੇਰਾ ਕੁਛ ਕਹਿ ਲੈਂਦਾ ਤੂੰ ਵੀ।
ਇਹ ਤਾਂ ਕੋਈ ਨੀ ਕੁਛ ਕਹਿ ਕਿਤੇ ਵਿਚਾਰਾ।
ਆਹੋ, ਤੂੰ ਵੀ ਗੱਲ ਨਾ ਹੀ ਕਿਤੇ ਸੀਰਾ ਫੜ ਲਿਆ ਤੇ ਕਿਤੇ ਨਛੱਤਰ ਨੂੰ ਫੜ ਲਿਆ
ਬਥੇਰਾ ਕੁਛ ਕਰਦਾ ਤੂੰ ਵੀ।
ਕਰਦਾ। ਹਾਂ, ਮੈਂ ਕਰਾਂ ਅੱਗ ਮਚਾਵਾਂ। ਬੀਬੀ ਨੂੰ ਵੀ ਠਾ ਲਿਆਂਦੇ, ਚਾਹ ਪੀ ਲੈਂਦੀ ਨਾਲੇ। ਇਹਨੂੰ ਕਹਿਣਾ ਡੈਡੀ ਨੂੰ ਨਾ ਪੁੱਤ, ਹੁਣ ਨਾ ਤੂੰ ਐਵੇਂ, ਮੈਂ ਤੈਨੂੰ ਦੱਸਤਾ ਪਹਿਲਾਂ ਹੀ। ਅੱਗੇ ਵੇਲਾ ਤੂੰ ਸਾਈ ਵਧਾਈ ਪਹਿਲਾਂ ਲਾਈ ਕਰਕੇ ਤੈਨੂੰ ਨੰਨੇ ਨੁੱਕਰਾਂ ਪਾਉਂਦੇ ਪਾਉਂਦੇ ਫਿਰ ਤੈਨੂੰ ਭੇਜਤਾ। ਆ ਕੇ ਨਾ ਆ ਪਕੌੜਾ ਖਾ ਕੇ ਦੱਸੀ ਨੂਣ ਮਿਰਚ ਕਿਵੇਂ ਆ, ਨਹੀਂ ਫਿਰ ਮੈਂ ਬੇਸਣ ਹੋਰ ਪਾ ਲੂੰ। ਮੱਚੀ ਜਾਂਦੀ ਆ।
ਪਤਲੀ ਹੋ ਗਈ ਨਾ ਮੈਂ ਕਿਹਾ।
ਹਾਂ, ਇੱਥੇ ਪਟੜੀ ਲਿਆ, ਪੀੜਾ ਜਿਹਾ ਲਿਆ, ਨੀਲਾ ਜਿਹਾ, ਨਾਲੇ ਮੂਹਰੇ ਬਹਿ ਕੇ ਵੇਖੀ ਮਾੜੀ ਜੀ ਅੱਜ ਅੱਗ ਜੀ ਮੱਚਦੀ ਆ।
ਹੋਰ ਹੋਇਆ ਨਾ ਪਤਲੀ ਹੋ। ਅੱਜ ਅੱਜ ਹੀ ਦੱਸੀ ਜਾਂਦੀ ਹੈ।
ਇਹ ਬਾਤ ਬੜਾ
ਨਹੀਂ, ਰਾਤ ਨੂੰ ਆੜੇ ਮੱਛਰ ਤਾਂ ਮੂੰਹ ਤੇ ਫਰ ਫਰ ਕਰਦਾ, ਪੀ ਪੀ ਕਰਦਾ ਮੱਛਰ।
ਪੀ ਵੀ ਹਾਰਨ ਮਾਰਦਾ ਤੂੰ ਮੁੱਠੀ
ਹੋਰ
ਕਬਰ ਵੀ ਤੇ ਚੱਲ ਕੇ ਹੁਣ ਪੁੱਤ ਭੱਜ ਕੇ ਨੂਣ ਲਿਆ,
ਰਾਤ ਮੈਂ ਤਾਂ ਆਈ
ਕੱਲਾ
ਭੱਜਿਆ ਜਾ
ਜਾਈ ਜਾਵਾਂ।
ਲੂਣ ਹੀ ਲਿਆਉਣਾ, ਕੱਲਾ ਲੂਣ।
ਹੈ। ਹਾਂ
ਧਰਮਿੰਦਰ, ਤੇਰੀ ਜਾਣੀ ਚਾਹ ਠਾਲ, ਤੂੰ ਪੀ ਚਾਹ ਉਹਦੀ।
ਬਸ, ਹੋਰ ਕਾਸੇ ਦੀ ਲੋੜ ਨਹੀਂ। ਹੋਰ ਜਿਹੜਾ ਟੈਮੋ ਬੇ ਟਾਈਮ ਨਹੀਂ ਕੰਮ ਕਰੀਦਾ ਹੁੰਦਾ।
ਲੈ ਚਾਹ ਤਾਂ ਆ ਪਈ ਆ, ਮੈਂ ਤਾਂ ਕਰੀ ਜਾਨੀ ਚਾਹ ਥੋੜੀ ਜਿਹੀ, ਚਾਹ ਥੋੜੀ ਜਿਹੀ, ਚਾਹ ਤਾਂ ਪਈ ਆ।
ਧੂੰਆਂ ਜਿਹਾ ਆਈ ਜਾਂਦਾ ਹੈ ਮੂਹਰੇ।
ਹੂੰ, ਭਲਾ ਹੁਣ ਤਾਂ ਤੇਰਾ ਪਾਪਾ ਵੀ ਪੀ ਲੇ, ਚਾਹ ਤਾਂ ਹੈਗੀ ਪਈ ਆ ਥੋੜੀ।
ਹਾਏ।
ਗੇਟ ਖੋਲ ਦੋ, ਗੱਡੀ ਆ ਗਈ।
ਐਡੀਟਿੰਗ ਕਰਨੀ ਆ ਹੁਣ ਮੈਂ, ਰਿਪੋਰਟਾਂ ਦੀ ਕਰਦੀ ਆ, ਮੰਮੀ ਦੀਆਂ ਰਿਪੋਰਟਾਂ ਦੀ।
ਝੱਗ ਜੀ ਮਰ ਜੇ ਫੇਰ ਮੈਂ ਖਮਾ ਪਾਉਣੀ ਆ।
ਵੇਖਾਂ।
ਉੱਠਣਾ ਚਾਹੀਦਾ, ਉਹਦੀ ਮਾਂ ਨੂੰ ਦਵਾਈ ਦਵਾ ਕੇ ਲਿਆਉਣੀ, ਨਹੀਂ ਮੈਨੂੰ ਜਾਣਾ ਪੈਣਾ।
ਹੈਂ?
ਬਿਸਕੁਟ ਜੀ ਦੋ ਕਿਲੋ।
ਚੱਲਾਂਗੇ
ਸੌਖਾ।
ਤਾਂ ਮਹਿੰਦਰ
ਤੇ ਚੱਲਾਂਗੇ, ਜਦੋਂ ਤੈਨੂੰ ਮੈਂ ਕਹਿਤਾ ਤਾਂ ਕਹਿਤਾ।
ਕਿਤੇ ਨਹੀਂ ਜਾਣਾ, ਮੈਨੂੰ ਦਵਾਈ ਦਵਾ ਕੇ ਲਿਆਉਣੀ ਹੈ ਸ਼ਾਮ ਨੂੰ।
ਚੱਲ ਯਾਰ ਤੂੰ, ਚੱਲਾਂਗੇ।
ਆ ਚਿੱਟਾ ਜਿਹਾ ਲਿਫਾਫਾ ਪਿਆ ਇਹਦੇ ਚ ਪਾਈ ਆ।
ਚਾਰ ਵਜੇ ਬੈਠਣਾ ਡਾਕਟਰ ਨਿਰਮਾਣ ਪੁੱਤ।
ਚੰਗਾ, ਚੱਲਾਂਗੇ ਚੱਲਾਂਗੇ ਚੱਲਾਂਗੇ, ਤੂੰ ਯਾਰ ਤਿਆਰ।
ਰਾਣੀ, ਕਿੱਥੇ ਆ ਬਿਸਕੁਟ?
ਚਿੱਟਾ ਜਿਹਾ ਲਿਫਾਫਾ ਪਿਆ, ਇਹਦੇ ਚ ਦੋ ਤਿੰਨ ਬਿਸਕੁਟ ਪਾਏ ਆ।
ਜਾਣਾ ਅਸੀਂ ਯਾਰ।
ਤੁਸੀਂ ਪਕੌੜਾ ਖਾ ਲਓ, ਆਓ।
ਲਿਆ ਦੇ ਫਿਰ।
ਫਿਲਮ ਵੇਖ ਕੇ ਆਉਣੀ।
ਤੇਲ ਕਿੰਨਾ ਕੌੜਾ, ਹਾਏ ਹਾਏ।
ਆਹ ਗੜਕਣ ਮਾਰ।
ਜਗਤਾਰ ਓਏ, ਉਹ ਪਈਆਂ ਗੋਲੀਆਂ ਤੇ ਪਾਊਡਰ ਜਿਹਾ ਬੱਚਿਆਂ ਨੂੰ ਪਿਆ ਬੜਾ ਪਾਲੀਆਂ ਗੋਲੀਆਂ।
ਮੈਨੂੰ ਜਵਾਬ ਦਿੰਨੀ ਆ ਓਏ।
ਲੂਣ ਮਿਰਚ ਚੈੱਕ ਕਰ
ਆਉਣਾ ਹੈ ਤੱਤੇ ਦਾ ਕਿਵੇਂ ਕਰ ਲਾਂ? ਇੱਧਰ ਸੈੱਟ ਇਹਦੇ ਚ।
ਨਾ ਮੈਨੂੰ ਦੇ ਇਹਦੇ ਨਾਲ ਫੇਕ ਕੇ ਦੇ।
ਲੈ ਫੜ।
ਉਹ ਵੀ ਪਿਆ ਜਗਾੜ ਜਿਹਾ ਚਿੱਟਾ ਲਫਾਫਾ।
ਇਹਨੂੰ ਮੰਮੀ ਇੱਕ ਵਾਰੀ ਹੋਰ ਨਹੀਂ ਕੱਢਣਾ।
ਲੂਣ ਮਿਰਚ ਮਿਰਚਾਂ
ਮੂੰਹ ਨਾ ਸਾੜ ਲਈ।
ਗੁਲਾਬ ਜਾਮਣ ਵਾਲੀ ਹੋਣੀ ਹੈ।
ਵਾਲੀਆਂ।
ਇਹ ਠੰਡਾ ਕਰਕੇ ਖਾਈਦੇ।
ਮੈਂ ਤਾਂ ਹੀ ਤਾਂ ਕਿਹਾ, ਮੈਂ ਕਿਹਾ ਧਨਵਿੰਦਰ ਨਹੀਂ,
ਉਧਰੋਂ ਤੋਂ ਢਾਬੇ ਦਾ ਮਾਲਕ ਆ ਜਾਣਾ ਮੁੜ ਕੇ ਲਫਾਫਾ ਜਿਹਾ ਪਾ ਕੇ ਗਲ ਚ।
ਬੈਗ ਚੱਕੇ।
ਮੈਂ
ਤੇਰੇ ਤਾਂ
ਮਾਲਕ ਸਰਦਾਰ।
ਧਨਵਿੰਦਰ ਨੂੰ ਮੈਂ ਧਨਵਿੰਦਰ ਨੂੰ ਕਿਹਾ, ਮੈਂ ਆਖਿਆ ਵੀ ਜੇ ਆਨੰਦਪੁਰ ਉੱਠ ਗਿਆ ਵੀ ਤੂੰ ਕਹਿੰਦੀ ਵੀ ਮੈਂ ਦਸ ਕੁ ਤਰੀਕ ਤੱਕ ਉੱਠ ਵੀ, ਮੈਂ ਕਿਹਾ ਮੈਨੂੰ ਤੇ ਪਾਪਾ ਨੂੰ ਜਾਣਾ ਪਊਗਾ, ਹੈ ਨਾ। ਫਿਰ ਮੈਂ ਕਿਹਾ ਉਹ ਗੱਲ ਨਹੀਂ ਬਣਨੀ, ਕਿੱਥੇ ਆਪਾਂ ਰਾਹ 'ਚ ਕਰਨ ਨੂੰ ਗਲਾ- ਗਰਮ ਗੁਲਾਬ ਜਾਮਣ ਖਵਾ, ਇਹਦਾ ਐਕਸ਼ਨ ਵੇਖਣਾ।
ਹੂੰ ਹੂੰ ਆ ਦਹੀਂ।
ਮਿਰਚ ਜ਼ਿਆਦਾ ਆਵੇ ਇੱਕ
ਹੂੰ।
ਤੈਨੂੰ ਹੀ ਲੱਗਦੀ ਆ।
ਓਏ ਬੇਸਣ ਵਾਲਾ ਲਫਾਫਾ ਲਿਆ ਚੱਕ। ਨਹੀਂ ਨਹੀਂ, ਮਿਰਚ ਜ਼ਿਆਦੇ ਹੋਊ ਕੋਈ, ਮੈਂ ਸਿੱਟ ਗਈ ਬੰਬੀਆਂ ਲਿਆਈ।
ਇਹਦਾ ਪੇਟ ਅੱਜ ਵੀ ਖਰਾਬ ਹੋ ਗਿਆ ਜੀ, ਐਵੇਂ ਨਾ ਕਰਾਈ ਜਾਓ ਇਹ।
ਅੱਜ ਗੋਭੀ ਦੀ ਸਬਜ਼ੀ 'ਚ ਮੈਂ ਪਾਈ ਆ ਮਿਰਚ, ਜਮਾਂ ਹੀ ਪਾਈ।
ਨਹੀਂ, ਸਵਾਦ ਸੀ।
ਕੱਲ
ਤੂੰ ਮੇਰੇ ਗੱਲ
ਗੋਭੀ ਵੀ ਚਾਹੇ।
ਉਹਦਾ ਕੋਈ ਚੀਜ਼ ਖਾਣ ਨੂੰ ਵੀ ਹੈ ਨਹੀਂ ਸੀ, ਕਹਿੰਦਾ ਮੁੜ ਕੇ ਮੈਂ ਖਾਧੀ ਪਿਆਜ਼ਾਂ ਵਾਲੀ, ਕਹਿੰਦਾ ਪੇਟ ਫੇਰ ਖਰਾਬ। ਹਰ ਰੋਜ਼ ਗੋਲੀਆਂ ਚੱਕ ਦੇਣਗੀਆਂ ਕੰਮ।
ਨਹੀਂ, ਬੇਸਨ ਚੱਕ ਲਿਆ, ਫਿਰ ਮੈਂ ਪਾਵਾਂ ਹੋਰ ਮਿਰਚ ਜ਼ਿਆਦੇ ਆ ਤਾਂ
ਕੀ ਆ?
ਲਿਆਈ
ਜ਼ਿਆਦੇ ਆ,
ਹੈਗੀ ਆ ਨਾ ਬਾਬਾ।
ਆਲੂ ਵੀ ਕੱਚੇ ਆ।
ਉਹਨੂੰ ਨਹੀਂ ਪਤਾ ਲੱਗ। ਹਾਂ ਵੇ ਤੋੜ ਕੇ ਦੁਬਾਰਾ ਪਾਉਣੇ ਵਿੱਚ, ਭੰਨੋ ਇਹਨੂੰ, ਕਰੋ ਇਹਨਾਂ ਨੂੰ ਤੋੜੋ, ਉਵੇਂ ਤੋੜ ਦੋ।
ਥੋੜਾ ਤੇ ਚੈਨੀ ਜਾਵਾਂ ਪੰਨੋ।
ਪਹਿਲਾਂ ਆਹ ਹੋਣ ਦੇ ਯਾਰ ਵਿੱਚ ਇਹਨਾਂ ਦੇ
ਤੁਹਾਨੂੰ ਇੱਧਰ ਪਾਣੀ ਵੀ ਦਈਆਂ ਜੱਗ 'ਚ। ਨਮਕ ਪਾਉਣਾ ਪਊਗਾ ਕਿ ਨਹੀਂ? ਠੀਕ ਆ
ਬਹੁਤ। ਮੈਂ ਕਹਿੰਦਾ ਇਹ ਨਾ ਸਹੀ ਨਹੀਂ ਯਾਰ, ਤੇਲ ਵਿੱਚ ਜਾਂਦਾ ਇਹਨਾਂ ਦੇ।
ਅਮਰ, ਹੁਣ ਜਦੋਂ ਵਿੱਚ ਤੋੜ ਕੇ ਪਾਵਾਂਗੇ ਫਿਰ ਵਧੀਆ ਬਣ ਜਾਣੇ।
ਨਾ ਉਦੋਂ ਬਾਹਲਾ ਜਾਊ।
ਹਾਂ,
ਵੇਖ ਆ, ਤੂੰ ਚੰਗੀ ਤਰ੍ਹਾਂ ਰਲਾ ਫਿਰ, ਆ ਤੇਲ ਪੂਰਾ ਕੱਢਣ ਦੇ ਕਰਨ ਦੇ।
ਪਾਣੀ ਹੈਗਾ ਜੱਗ 'ਚ ਮਣੀ?
ਹੂੰ, ਇਹ ਵੇਖ ਲਓ ਸਾਫ ਆ।
ਹਾਂ ਸਾਫ।
ਉਹ ਬਿਸਕੁਟ ਕਿੱਧਰ ਸੁੱਟਤਾ?
ਦੇਖੇ ਬਿਸਕੁਟ ਕਾੜ।
ਇੱਕ ਬਾਬਾ ਪਚਾਨਵੇਂ ਹਜ਼ਾਰ ਦੀ ਮਿਲਦੀ ਆ।
ਹੂੰ।
ਉਹਨੇ ਅੱਜ ਮੈਨੂੰ ਫੇਰ ਭੇਜੀਆਂ ਸੀਗੀਆਂ ਟਿਕਟਾਂ ਦਾ ਵਾਵਾ।
ਕਿਹਨੇ?
ਪਵਨ ਨੇ।
ਚੱਲ ਲੈ ਲਓ ਵਿੱਚ।
ਉਹ ਕਹਿੰਦਾ ਹੁਣ ਮੈਂ ਲੁੱਟ ਲਾਂ।
ਨਹੀਂ ਨਹੀਂ, ਵਿਚਾਰੇ ਪਵਨ ਤੋਂ ਹੀ ਲੈ ਲਓ।
ਓਏ ਨਹੀਂ, ਉਹ ਲੁੱਟਦਾ ਨਹੀਂ, ਉਹ ਲੁੱਟੂਗਾ ਤੇ ਜਾਊਗਾ ਕਿੱਥੇ?
ਹੂੰ।
ਇੱਕੀ ਦੀ ਆ, ਚੁਰਾਨਵੇਂ ਹਜ਼ਾਰ ਦੀ, ਦੁਬਈ ਸਟੇ ਆ। ਤਿੰਨ ਚਾਰ ਘੰਟਿਆਂ ਦਾ ਸਟੇ ਆ ਦੁਬਈ।
ਤੁਹਾਨੂੰ ਇੰਦਰ ਤਿੰਨ ਚਾਰ ਘੰਟੇ ਤਾਂ, ਡੇਢ ਘੰਟਾ ਤਾਂ ਆਪਾਂ ਨੂੰ ਜਹਾਜ਼ ਬਦਲਣ ਚ ਹੀ ਲੱਗ ਜਾਂਦਾ।
ਜਾਂ ਫਿਰ ਇਹਨਾਂ ਇੱਕ ਹੋਰ ਭੇਜੀ ਇੱਥੇ ਤੇਈ ਤਰੀਕ ਦੀ ਆ। ਉਹ ਹੈਗੀ ਆ ਇੱਕ ਲੱਖ ਪੰਜ ਹਜ਼ਾਰ ਪੰਜ ਸੌ ਦੀ।
ਇਹ ਪਾਪਾ ਇਹਨਾਂ ਨੂੰ ਕਿੰਨੇ ਕੁ ਵੱਜਦੇ ਹੋਣਗੇ?
ਪਾਪਾ ਕਿੱਥੇ ਆ?
ਆਹ ਪਾਸੇ ਕੱਢ, ਮੈਂ ਆਹ ਤੈਨੂੰ ਕੱਢ ਕੇ ਦੇਵਾਂ।
ਇੱਕ ਹੈਗੀ ਪਚਾਨਵੇਂ ਹਜ਼ਾਰ ਦੋ ਸੌ ਦੀ।
ਲਓ ਜੀ, ਗੁਲਗੁਲੇ ਪਕੌੜੇ ਪਕਾਉਣ ਤੋਂ ਬਾਅਦ ਆਪਾਂ ਆਏ ਸੀਗੇ ਮੋਗੇ। ਮੋਗੇ ਆਏ ਸੀ ਦਵਾਈ ਲੈਣ। ਉੱਥੇ ਬਹੁਤ ਟਾਈਮ ਲੱਗਿਆ। ਆ ਕੇ ਨੰਬਰ ਲਿਖਾਇਆ, ਫਿਰ ਵਾਰੀ ਆਈ, ਫਿਰ ਕਿਤੇ ਜਾ ਕੇ ਘੰਟੇ ਡੇਢ ਘੰਟੇ ਬਾਅਦ ਦਵਾਈ ਮਿਲੀ। ਹੁਣ ਦਵਾਈ ਲੈ ਲਈ ਆ। ਹੁਣ ਕਰਨ ਕਹਿੰਦਾ ਮੰਮੀ ਨੂੰ ਜੂਸ ਪਿਆਉਣਾ। ਹੁਣ ਆਪਾਂ ਜੂਸ ਵਾਲੀਆਂ ਦੁਕਾਨਾਂ ਦੇ ਬਾਹਰ ਖੜੇ ਆ। ਕਰਨ ਪਿਆਊਗਾ ਜੂਸ ਮਿਕਸ। ਕਰਨ ਉਹ ਤੈਨੂੰ ਉਤਰ ਕੇ ਪੁੱਛਣ ਆਇਆ ਸੀ, ਉਹ ਵੇ ਬਣਾ ਲਿਆਇਆ ਹੈ।
ਹਾਂ,
ਅੱਛਾ, ਇਹ ਸਸਤਾ ਦਿੰਦੇ ਇੱਥੇ ਪਰਮਾਤਮਾ ਨਾਲੋਂ? ਤੂੰ ਪਰਮਾਤਮਾ ਵਾਲੇ ਤੇ ਪੀ ਕੇ ਆਏ ਅੱਗੇ?
ਵਧੀਆ।
ਪਰਮਾਤਮਾ ਦੋ ਸੌ ਦਸ ਲਏ ਆ।
ਅੱਛਾ, ਤੇ ਸ਼ਾਮ ਦਾ ਟਾਈਮ ਹੋ ਗਿਆ। ਹੁਣ ਤਾਂ ਥੱਕ ਵੀ ਬਹੁਤ ਗਏ। ਪਹਿਲਾਂ ਭੋਗ ਤੇ ਗਈ, ਫਿਰ ਆ ਕੇ ਮਾਣੀ ਕਹਿੰਦੀ ਗੁਲਗੁਲੇ ਪਕੌੜੇ ਖਾਣੇ, ਉਹ ਬਣਾਏ, ਫਿਰ ਦਵਾਈ ਲੈਣ ਆਈ। ਹੁਣ ਆਪਾਂ ਚੱਲਦੇ ਆਂ ਘਰੇ। ਤੇ ਚਲੋ ਜੀ, ਅੱਜ ਵਾਲੇ ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਆਂ ਕੱਲ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।